ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਢਿੱਲੋਂ ਬ੍ਰਦਰ ਪੀਬੀ ਤੇਰਾਂ ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਮੇਰਾ ਭਾਈ ਅਵਤਾਰ ਮੈਨੂੰ ਸੰਧਾਰਾ ਦੇਣ ਆ ਰਿਹਾ ਜੀ, ਤੇ ਉਹਦੀ ਖੁਸ਼ੀ 'ਚ ਆਪਾਂ ਛੋਟਾ ਜਿਹਾ ਵਲੌਗ ਬਣਾਇਆ। ਜੁੜੇ ਰਹੋ ਵਲੌਗ ਦੇ ਨਾਲ, ਤੁਹਾਨੂੰ ਐਂਡ ਤੱਕ ਦਿਖਾਵਾਂਗੇ ਜੀ।
ਆ ਦੇਖੋ ਮਿੱਤਰੋ, ਮੇਰੀ ਭਾਬੀ ਅੱਜ ਫਿਰ ਕੰਮ ਕਰਨ ਲੱਗੀ ਹੋਈ ਹੈ।
ਕੰਮ ਤਾਂ ਮੈਂ ਅੱਗੇ ਵੀ ਕਰਦੀ, ਪਰ ਅੱਗੇ ਮੈਂ ਥੱਕ ਜਾਂਦੀ ਆ। ਅੱਜ ਮੇਰੇ ਭਰਾ ਨੇ ਆਉਣਾ, ਚਾਅ ਚਾਅ 'ਚ ਮੈਨੂੰ ਪਤਾ ਨਹੀਂ ਲੱਗਦਾ ਕਿ ਕਿੰਨੇ ਕੰਮ ਹੋ ਗਏ ਨੇ, ਕਿੰਨੇ ਰਹਿ ਗਏ ਨੇ।
ਲੈ ਹਾਂ ਓਏ, ਲੈ ਆਪਣਾ ਕੋਈ ਰਿਸ਼ਤੇਦਾਰ ਆਉਣਾ ਹੋਵੇ, ਐ ਦਿਖਾਈ ਕੰਮ ਕਰਾ ਕੇ ਜਿਵੇਂ ਅੱਜ ਕਰਦੀ ਐ।
ਹੂੰ ਹੂੰ
ਅੱਗੇ ਵੀ ਇਹੀ ਕਰਦੀ ਹੁੰਦੀ ਆ।
ਮੈਂ ਕਿਹਾ ਮੈਂ ਤਾਂ ਹੁਣ ਐਵੇਂ ਹੀ ਕਰਿਆ ਕਰੂੰਗਾ, ਤੇਰੇ ਭਰਾ ਨੂੰ ਨਾ ਰੋਜ਼ ਫੋਨ ਕਰ ਦਿਆ ਕਰੂੰਗਾ ਬਈ ਤੇਰੀ ਭੈਣ ਜਦੋਂ ਤੂੰ ਆਉਣਾ ਹੁੰਦਾ ਨਾ ਫੁੱਲ ਕੰਮ ਕਰਦੀ ਐ। ਕਹੂੰਗਾ ਇਹਨੂੰ ਰੋਜ਼ ਹੀ ਕਹਿ ਦਿਆ ਕਰ, ਮੈਂ ਤਾਂ ਰੋਜ਼ ਹੀ ਆਉਣ ਵਾਲਾ।
ਕੰਮ ਤਾਂ ਮੈਂ ਅੱਗੇ ਵੀ ਕਰਦੀ ਆ, ਕਿਉਂ ਹੀ ਮਰੀ ਜਾਂਦਾ ਇੰਨੀ ਰੀਝ ਨਹੀਂ ਕਰਦੀ ਇੰਨੀ ਰੀਝ ਨਹੀਂ ਕਰਦੀ ਅੱਗੇ ਵੀ।
ਐਨੀ ਰੀਝ ਨਾਲ ਨਹੀਂ ਨਾ ਕਰਦੀ ਜਿੰਨਾ ਤੂੰ ਅੱਜ ਕਰਦੀ ਐ। ਡੰਗਰ ਤਾਂ ਤੂੰ ਮੈਨੂੰ ਲੱਗਦਾ ਕਦੇ ਵੀ ਨਹੀਂ ਨਵਾਏ।
ਕਿਉਂ ਨਹੀਂ ਨਵਾਏ? ਉਹ ਕੈਮਰਾ ਗਵਾਹੀ ਭਰਦਾ ਨਹੀਂ ਸਾਹਮਣੇ ਲੱਗਾ।
ਤੂੰ ਕਹਿੰਦੀ ਆ ਵੀ ਮੇਰੇ ਵਾਸਤੇ ਸੰਧਾਰਾ ਲੈ ਕੇ ਆਊਗਾ, ਹੋ ਸਕਦਾ ਤੇਰੇ ਤੋਂ ਪੈਸੇ ਲੈਣ ਆਉਂਦਾ ਹੋਵੇ,
ਆਊਗਾ। ਕਿਉਂ ਸੰਧਾਰਾ ਲੈ ਕੇ ਆਊਗਾ?
ਮੈਨੂੰ ਤਾਂ ਹੀ ਲੱਗਦਾ ਕਿਉਂਕਿ ਸੰਧਾਰਾ ਆਈ ਵਾਰ ਤੇਰੀ ਮੰਮੀ ਲੈ ਕੇ ਆਉਂਦੀ ਹੈ, ਭਰਾ ਤਾਂ ਕਦੇ ਵੀ ਨਹੀਂ ਆਇਆ।
ਆਊਗਾ ਮੇਰਾ ਭਰਾ, ਨਹੀਂ ਆ ਗਿਆ ਨਾ ਯਾਰ। ਠੀਕ ਹੈ, ਮੇਰੇ ਭਰਾ ਨੇ ਆਉਣਾ।
ਹੂੰ
ਰੱਬ ਨੇ ਮੇਰੀ ਧੁੱਪ ਨਹੀਂ ਕੱਢੀ ਵੀ ਇਹਦੇ ਭਰਾ ਨੂੰ ਗਰਮੀ ਨਾ ਲੱਗੇ।
ਹਾਂ, ਅੱਜ ਫਿਰ ਕਾਹਦੀ ਸਬਜ਼ੀ ਬਣਾਉਣੀ ਹੈ?
ਅੱਜ ਅਸੀਂ ਬਣਾਉਣਾ ਪਨੀਰ ਦੀ ਭੁਰਜੀ, ਨਾਲ ਰਾਇਤਾ, ਨਾਲ ਇੱਕ ਛੋਲਿਆਂ ਦੀ ਬਣਾ ਲਾਂਗੇ।
ਅੱਛਾ ਅੱਛਾ ਅੱਛਾ,
ਛੋਲੇ ਦੇ ਵਿੱਚ ਪਨੀਰ ਪਾ ਲਾਂਗੇ।
ਮੈਨੂੰ ਤਾਂ ਕਦੇ ਇੰਨੀਆਂ ਖਵਾਈਆਂ ਨਹੀਂ ਉਹਨਾਂ ਨੇ।
ਭੁੱਖਾ ਮਰਦਾ ਅੱਗੇ ਕੋਈ ਮਰ ਜਾਂਦਾ।
ਹਾਂ ਚੱਲ ਇਸ ਉਹਨਾਂ ਦੇ ਬਹਾਨੇ ਸਾਨੂੰ ਮਿਲ ਜੂ ਅੱਜ ਕੁਛ। ਹਾਂਜੀ ਦੋਸਤੋ, ਜੁੜੇ ਰਹੋ ਵਲੌਗ ਦੇ ਨਾਲ, ਅੱਗੇ ਵੀ ਤੁਹਾਨੂੰ ਦਿਖਾਵਾਂਗੇ ਕੀ ਕੀ ਲੱਛਣ ਕਰੂਗੀ। ਹਾਂਜੀ ਦੋਸਤੋ, ਅੱਜ ਦੇਖੋ ਮੱਝਾਂ ਦੇ ਉੱਪਰ ਇੱਕ ਵੀ ਗੋਹੇ ਦਾ ਦਾਗ ਨਹੀਂ। ਅੱਗੇ ਇਹਨਾਂ ਨੂੰ ਕੋਈ ਨਹੀਂ ਪੁੱਛਦਾ, ਲਿਬੜੀਆਂ ਤਿੱਬੜੀਆਂ ਰਹਿੰਦੀਆਂ ਨੇ। ਅੱਜ ਦੇ ਭਰਾ ਨੇ ਆਉਣਾ ਨਾ ਅੱਜ, ਤਾਂ ਕਰਕੇ ਦੇਖੋ ਕਿਵੇਂ ਚਮਕਾਈਆਂ ਪਈਆਂ ਨੇ। ਹਾਲੇ ਇਹਨਾਂ ਪਤਾ ਤੇਲ ਲਾਵੇ ਇਹਨਾਂ ਦੇ ਪਿੰਡਿਆਂ ਤੇ।
ਮੰਮੀ ਨੂੰ ਪੁੱਛਾਵਾਂ ਕਿ ਕੌਣ ਨਵਾਉਂਦਾ?
ਲੈ ਕੌਣ ਨਵਾਉਂਦਾ? ਮੈਂ ਨਵਾਉਂਦਾ, ਹੋਰ ਕੌਣ ਨਵਾਉਂਦਾ?
ਮੰਮੀ ਨੂੰ ਪੁੱਛਾਵਾਂ।
ਚੱਲ ਪੁੱਛਾ।
ਮੰਮੀ ਮੰਮੀ ਦੱਸਿਆ ਕਿ ਮੱਝਾਂ ਕੌਣ ਨਵਾਉਂਦਾ?
ਗਗਨ ਨਵਾਉਂਦੀ ਹੁੰਦੀ ਜਮੀ ਪੁੱਤਰ।
ਬਸ ਅੱਜ ਤਾਂ ਵੱਡਾ ਬੰਦਾ ਕੋਲੇ ਗਵਾਹ ਖੜਾ ਹੈ।
ਓਏ ਤੂੰ ਓਏ ਤੂੰ ਤੂੰ ਖਰੀਦ ਲਿਆ ਇਹਨੂੰ, ਪੈਸੇ ਦੇ ਕੇ ਖਰੀਦ ਲਿਆ, ਤੂੰ ਰਹਿਣ ਦੇ।
ਕਿਉਂ ਖਰੀਦ ਲਿਆ? ਕੋਈ ਨਾ ਨਾ ਮਰ ਗਿਆ ਹੈਗਾ। ਓਏ ਆ ਲੈ ਫੜ ਫੜ, ਮੈਨੂੰ ਪਨੀਰ ਲਿਆ ਨਹੀਂ ਆਉਂਦਾ ਯਾਰ।
ਕਿਉਂ ਅੱਗੇ ਉਹ ਪਨੀਰ ਹੀ ਖਾਂਦਾ?
ਹੋਰ ਉਹ ਭੁੱਖਾ ਮਰਦਾ ਅਗਲਾ, ਆਪਦੇ ਘਰੇ ਪਨੀਰ ਹੀ ਖਾਂਦਾ ਏ।
ਅੱਛਾ, ਮੈਂ ਤਾਂ ਕਦੇ ਖਾਂਦਾ ਦੇਖਿਆ ਨਹੀਂ, ਚਟਨੀ ਵਾਲੀ ਰੋਟੀ ਖਾਂਦਾ ਹੁੰਦਾ।
ਅਸੀਂ ਮਰ ਗਏ।
ਤੇਰੇ ਮਗਰੋਂ ਖਾਂਦਾ ਹੋਊਗਾ ਫਿਰ।
ਅਸੀਂ ਮਰ ਕੇ ਕੱਦੂ ਖਾ ਖਾ ਕੇ। ਅੱਛਾ, ਉਹਦੇ ਵਾਸਤੇ ਪਨੀਰ ਹੈ।
ਅੱਛਾ, ਤੂੰ ਕੱਦੂ ਖਾਣਾ ਅੱਗੇ?
ਤੇ ਹਾਂ, ਕੱਦੂ ਹੀ ਖਾਣਾ, ਹੋਰ ਕੀ ਖਾਣਾ?
ਤੂੰ ਇਹਦੀ ਸਪੋਰਟ ਚ ਨਾ ਬੋਲ, ਤੇਰੇ ਵੀ ਛਿੱਤਰ ਪੈਣਗੇ ਤਾਂ ਪੈਣੇ ਪੈਣੇ।
ਦੇਖ ਕਿਵੇਂ ਚਾ ਚੜਿਆ, ਦੇਖ ਕਿਵੇਂ ਚਾ ਚੜਿਆ।
ਓਏ ਨਹੀਂ ਆਉਂਦਾ, ਮੰਨ ਲੈ ਗੱਲ ਮੇਰੀ, ਨਹੀਂ ਆਉਂਦਾ।
ਇੱਕ ਮਿੰਟ, ਮੈਂ ਲਾਉਣੀ ਆ ਫੋਨ।
ਗਰੰਟੀ ਹੈ, ਲੈ ਆ ਜੀ ਜੀ। ਹਾਂ, ਫੋਨ ਬੰਦ ਹੈ ਮੈਨੂੰ ਤਾਂ ਲੱਗਦਾ।
ਹੈਲੋ।
ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਆ?
ਠੀਕ ਆ।
ਵਧੀਆ, ਤੂੰ ਦੱਸ।
ਬਸ ਤੇਰੇ ਕੋਲੇ ਆ ਗਏ ਟਾਈਮ ਨਾਲ ਹੀ।
ਕਿੱਥੇ ਆ ਗਏ?
ਅਸੀਂ ਬਰਨਾਲਾ ਲੰਘੇ।
ਠੀਕ ਆ। ਆਹ ਨੂੰ ਟੀਚਰਾਂ ਕਰੀ ਜਾਂਦੇ ਆ ਤੇ ਆਉਣਾ ਨਹੀਂ, ਝੂਠ ਮਾਰਦੇ।
ਲੱਤਾਂ ਵੜ ਦਾਂਗੇ ਆਪਾਂ ਸਾਰੇ, ਫਿਕਰ ਨਾ ਕਰ, ਆ ਗਏ।
ਚੱਲ ਆ ਜਾਓ ਫਿਰ।
ਆ ਗਿਆ, ਆ ਗਿਆ ਫਿਰ।
ਠੀਕ।
ਮੁਸ਼ਕਲ ਹੈ ਇਹ ਤਾਂ ਤੂੰ, ਇਹ ਵੀ ਤੂੰ ਖਰੀਦਿਆ ਹੋਇਆ ਹੈ।
ਬਸ ਵਰਨਾ ਇੰਨਾ ਕਿੰਨਾ ਮੇਰੇ ਕੋਲ ਪੈਸੇ ਨੇ, ਸਾਰੇ ਖਰੀਦ ਲੈ। ਚੱਲ ਖਰੀਦੇਂਗੇ।
ਇਹ ਤੁਸੀਂ ਮੈਨੂੰ ਲੱਗਦਾ ਤੁਸੀਂ ਮੈਨੂੰ ਲੱਗਦਾ ਮੇਰੇ ਨਾਲ ਨਾ ਪ੍ਰੈਂਕ ਕਰ ਰਹੇ ਹੋ। ਅੱਜ ਤੂੰ ਪਨੀਰ ਦੀ ਸਬਜ਼ੀ ਆਪ ਖਾਣੀ ਹੈ, ਤਾਂ ਕਰਕੇ ਮੇਰੇ ਤੋਂ ਮੰਗਾ ਰਹੀ ਹੈ ਇਹਦਾ ਬਹਾਨਾ ਲਾ ਕੇ।
ਚੱਲ ਮੈਂ ਖਾਣੀ ਆ, ਲਿਆ ਤਾਂ ਦੇ ਫਿਰ।
ਓ ਯਾਰ, ਸਾਨੂੰ ਤਾਂ ਰੋਟੀ ਖਵਾ ਦੇ, ਅਸੀਂ ਭੁੱਖ ਨਾਲ ਮਰੀ ਜਾਂਦੇ ਹਾਂ। ਉਹਨੇ ਕੀ ਪਤਾ ਆਉਣਾ ਵੀ ਹੈ ਕਿ ਨਾ।
ਓਏ ਆ ਜਾਊਗਾ, ਉਹਦੇ ਨਾਲ ਬਹਿ ਕੇ ਖਾ ਲਈ ਰੋਟੀ। ਹਾਂ।
ਓਏ ਅੱਗੇ ਉਹ ਮੇਰੇ ਨਾਲ ਹੀ ਰੋਟੀ ਖਾਂਦਾ, ਮੇਰੇ ਨਾਲ ਬਹਿ ਆ ਉਹ ਘਰੇ।
ਕੋਈ ਨਹੀਂ, ਖਾ ਲੂਗਾ ਫਿਰ, ਇੱਕ ਦਿਨ ਖਾ ਲਈ ਉਹਦੇ ਨਾਲ ਬਹਿ ਕੇ। ਆ ਜਾਊਗਾ, ਬਸ ਦਸ ਮਿੰਟ ਹੋਰ ਠੀਕ ਲਾ।
ਹੱਦ ਹੋ ਗਈ ਯਾਰ, ਮੈਨੂੰ ਤਾਂ ਲੱਗਦਾ ਕਿਹੜਾ ਆਊਗਾ ਦੱਸ, ਇੰਨਾ ਟਾਈਮ ਹੋ ਗਿਆ, ਮੈਂ ਭੁੱਖ ਨਾਲ ਮਰੀ ਜਾਂਦਾ।
ਮਰੀ ਜਾ, ਮੈਨੂੰ ਕੀ ਹੈ। ਨਾ ਮੈਂ ਇੱਧਰ ਨੂੰ ਆਉਂਗੀ, ਜਾਵਾਂ ਕਿ ਬੈਠਾ?
ਕਿੱਥੇ?
ਜਾ ਉਧਰ ਦੀ।
ਇਹ ਹੁਣ ਫੜਨੇ ਫੜੇ ਨਹੀਂ ਜਾਣੇ ਉਹ ਤਾਂ।
ਇੱਕ ਮਿੰਟ ਰੁਕ ਜਾ ਯਾਰ, ਐ ਥੋੜੋ ਯਾਰ।
ਇਹ ਮਗਰੋਂ ਦੋ ਪੈ ਗਏ ਉਹਨੇ। ਮਗਰੋਂ ਹੀ ਆ ਜਾ। ਹਮ ਤਾਂ ਇੱਕ ਵੀਡੀਓ ਰੋਲਦਾ। ਇਹ ਹੁਣ ਬਿਸਕੁਟ ਡੱਬਿਆਂ ਚ ਆਉਣ ਲੱਗ ਗਏ। ਲੈ, ਇਹ ਹੁਣ ਡੁੱਲ ਕੇ ਪਏ ਆ।
ਹੁਣ ਮੈਂ ਵਿੱਚ ਆਉਂਦਾ ਹੋਊਂਗਾ ਵੀਡੀਓ ਦੇ, ਹਨਾ?
ਹੁਣ ਨਹੀਂ ਹੁੰਦਾ।
ਹੂੰ।
ਉਹ ਜਾਂਦੀ ਆ। ਇਹ ਰਸੋਈ ਚ ਹੀ ਜਾਈ ਸਿੱਧਾ, ਚੰਗਾ। ਏ ਜੇ ਡੱਗ ਪਏ ਸਾਰੇ ਖਿਲ ਰਹੇ ਆ।
ਜੱਗਵੇ ਜੱਗਵੇ, ਇੱਕ ਮਿੰਟ ਦੁਬਾਰਾ ਲਿਆਈ, ਵੀਡੀਓ ਨਹੀਂ ਬਣੀ।
ਲੈ ਲੈ, ਡੋਲੂਗਾ ਸਾਰੇ, ਡੋਲੂਗਾ ਸਾਰੇ।
ਨਹੀਂ, ਉਹ ਵੀ ਬਣਾਉਂਦਾ ਨਾ।
ਸਾਰੇ ਡੋਲੇ ਜਾਣੇ ਆ।
ਹੁਣ ਮੈਂ ਲੱਗਾ ਸੀ।
ਇਹ ਵੇਚਣਾ ਕਿਵੇਂ ਵੇਚਣਾ? ਕਹਿੰਦਾ ਵੇਚਣਾ ਹੈ।
ਐ ਨਾ ਐ ਨਾ ਅਦੇ ਆ ਪੈਸੇ ਫੜਾਉਂਦੀ ਦੇਖ ਲੈ ਲੈ।
ਨਹੀਂ ਬਾਈ, ਮੈਂ ਨਹੀਂ।
ਨਹੀਂ ਹੋਰ ਹੈ ਨਹੀਂ ਮੇਰੇ ਕੋਲ, ਤੂੰ ਆ ਰੱਖ ਲੈ ਹੁਣ।
ਲੈ ਸ਼ਗਨ ਤਾਂ ਲੈ ਲਾ।
ਆ ਉਲਟਾ ਕੰਮ ਹੋ ਗਿਆ,
ਉਹ ਕਹਿੰਦੀ ਹੋਰ ਪਾ ਅੱਜ ਹੈ ਨਹੀਂ ਹੋਰ ਮੇਰੇ ਕੋਲੇ।
ਉਲਟਾ ਹੋ ਗਿਆ ਕੰਮ। ਓਏ ਉਲਟਾ ਹੋ ਗਿਆ ਕੰਮ, ਵੀਡੀਓ ਬਣੀ ਜਾਂਦੀ ਆ।
ਦੇਖਣ ਵਾਲਿਆਂ ਨੂੰ ਐ ਲੱਗਦਾ ਅਸੀਂ ਦੇ ਰਹੇ ਹਾਂ।
ਨਹੀਂ ਬਾਈ, ਜ਼ਿਆਦਾ ਨਹੀਂ ਆਈ ਵਾਰੀ ਫਿਰ ਨਹੀਂ ਹੁੰਦਾ ਕੰਮ।
ਥੋੜੇ ਆ ਪੰਜ ਚਾਰ ਹਜ਼ਾਰ ਦੇ ਥੋੜੇ ਆ, ਥੋੜੇ ਆ, ਸਾਡੇ ਹੱਥ ਥੋੜੇ ਆ।
ਨਹੀਂ ਨਹੀਂ, ਆ ਬਸ ਨਹੀਂ
ਉਹ ਗਗਨ ਨਾ
ਬਾਈ। ਰਾਣੇ ਲੈ ਬਾਈ ਤੂੰ ਤਾਂ।
ਨਾ ਮੈਂ ਪੈਸੇ
ਹਾਂ, ਮੈਂ ਰਾਣੇ ਆ ਕੀ ਕਰਦਾ?
ਰਾਣੇ
ਮੈਂ ਪੈਸੇ ਹੱਥ ਨਹੀਂ ਲੱਗਦਾ, ਪੈਸੇ ਨੂੰ ਮੇਰਾ ਕੋਈ ਮੋਹ ਨਹੀਂ, ਮੈਂ ਹੱਥ ਨਹੀਂ ਲਾਉਂਦਾ।
ਨਹੀਂ ਬਾਈ, ਐ ਕਰ, ਫਿਰ ਸੌ ਰੁਪਇਆ ਦੇ ਦੇ ਆ ਬਾਲ।
ਨਾ ਰਾਣੇ ਆ ਸੌ ਹੀ ਆ, ਸੌ ਚ ਹੀ ਚੱਲਣਾ ਹੈ।
ਨਹੀਂ, ਆ ਬਾਲੇ ਨਹੀਂ, ਚੱਲ ਸੌ ਰੁਪਇਆ ਨਹੀਂ, ਚੱਲ ਸੌ ਦੇ ਦੇ।
ਜੇ ਮੈਂ ਪੈਸੇ ਫੜ ਲਏ ਮੈਨੂੰ ਸੌ ਮੁੜ ਕੇ ਦੂੰ। ਮੈਂ ਨਹੀਂ ਫੜਿਆ
ਨਹੀਂ ਬਾਈ,
ਮੈਂ ਹੋਰ ਫੜਾ ਦੇ ਪੰਜ ਸੌ ਆਖ ਕੇ ਲੱਗ ਹੈ ਨਹੀਂ
ਨਹੀਂ, ਫਿਰ ਮੈਂ ਨਹੀਂ ਦਿੰਦੀ ਯਾਰ।
ਹੋਰ ਬਾਈ ਆ ਜਾਣ
ਖੁੱਲੇ ਹੋਰ।
ਨਹੀਂ,
ਕੇ ਰੱਖਿਆ ਵਾ, ਆ ਜਾਣ ਕੇ ਰੱਖਿਆ ਇਹ
ਨਹੀਂ
ਹਾਂ ਜਾਣ ਕੇ ਰੱਖਿਆ ਆਪਾਂ ਚੱਲ ਗਏ
ਹੌੜਾ
ਨਹੀਂ, ਇਹ ਗੱਲ ਬਦਲਦੀ ਨਹੀਂ।
ਥੋੜਾ ਜਾਣ ਕੇ ਰੱਖਿਆ ਵੀ ਕੰਮ।
ਨਹੀਂ ਬਾਈ, ਆ ਫੜ, ਸੌ ਦੇ ਦੇ। ਨਹੀਂ ਆਈ ਵਾਰੀ ਨਹੀਂ ਪਾਉਣਾ।
ਗਗਨ ਕੋਈ ਨਹੀਂ, ਮੈਂ ਲੈ ਜੂ ਆਪੇ ਫੜ ਕੇ।
ਨਹੀਂ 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 ਬਾਈ, ਬਣ ਕੇ ਵੇਖੀ, ਨਵੀਂ ਲਿਆਂਦੀ ਆ।
ਯਾਰ ਕੰਮ ਖਰਾਬ ਆ ਯਾਰ ਬਾਈ, ਕਹਿ ਦੋ ਯਾਰ।
ਨਹੀਂ ਨਹੀਂ
ਜਿੱਦਾਂ ਤੁਰੀ ਜਾਂਦੇ ਹੋ ਇੰਨੇ ਨੂੰ ਪਿੰਡ ਪਹੁੰਚ ਜਾਣਾ ਸੀ ਤੁਸੀਂ।
ਨਹੀਂ, ਆ ਆ ਜਾ ਨਹੀਂ ਬਾਈ।
ਹੋਰ ਹੋਰ ਬਾਈ ਫੜ ਲੈ ਬਾਈ,
ਫੜ ਯਾਰ। ਚਲ ਇੱਕ ਵਾਰੀ ਹੁਣ ਸਾਡਾ ਮਾਨ ਰੱਖ ਲਓ ਤੁਸੀਂ, ਇੱਕ ਵਾਰੀ ਫੜ ਲਓ।
ਨਹੀਂ ਤੁਸੀਂ
ਫੜ ਲੈ।
ਨਹੀਂ, ਆ ਜ਼ਿਆਦਾ ਨਹੀਂ ਬਾਈ।
ਕਾ ਦੋ ਬੇਬੇ।
ਬੇਬੇ ਗਾਲਾਂ ਕੱਢੂਗੀ।
ਮੰਮੀ
ਫੜ ਲੈ ਚੱਲ, ਸ਼ਗਨ ਤਾਂ ਲੈ ਲਾ ਹੁਣ।
ਆ ਆ ਲੈ ਲੈ।
ਫੜ ਲਓ ਚਲੋ।
ਨਹੀਂ ਬਾਈ,
ਨਹੀਂ,
ਨਹੀਂ ਉਹ ਨਹੀਂ ਤੇ ਫਿਰ ਆ ਵੀ
ਆਹ ਇੰਨਾ ਕੁ ਜਿਹੜਾ ਤੁਸੀਂ ਬਹੁਤ ਹੈ ਬਸ।
ਓ ਯਾਰ ਬਸ
ਸਹੀ ਆ।
ਨਹੀਂ,
ਕਰੋ ਯਾਰ, ਬਲੌਗ ਵੱਡਾ ਹੋ ਜਾਣਾ।
ਕੀ ਹੈ?
ਬੇਬੇ ਪੈਸੇ ਫੜਾਉਂਦੀ ਆ ਮੈਨੂੰ ਆ।
ਨਹੀਂ ਤੇ ਰੱਖ ਲੈ।
ਭੈਣਾਂ ਦਿੰਦੀ ਹੁੰਦੀ ਕਿ ਲੈਂਦੀ ਹੁੰਦੀ ਆ?
ਤੇ ਕੋਈ ਗੱਲ ਨਹੀਂ, ਫਿਰ ਕੀ ਭੈਣਾਂ ਦੇ ਤੇ
ਨਹੀਂ
ਮੰਮੀ ਨੂੰ ਪਤਾ ਹੀ ਇਹਨੇ ਪੰਜ ਸੌ ਮਿੰਟ ਦਿੱਤਾ ਮੈਂ ਕਿਹਾ ਮੈਂ ਨਹੀਂ ਲੈਣਾ।
ਅੱਛਾ।
ਨਾਲੇ ਫੜ ਵੀ ਲਿਆ, ਮੰਗੀ ਨਹੀਂ।
ਨਹੀਂ, ਫਰਿੱਜ ਤੇ ਰੱਖਿਆ ਕਿ ਮੁੱਕ
ਅੰਬ
ਨਹੀਂ ਨਹੀਂ, ਪਤਾ
ਨਹੀਂ।
ਵੀ ਲਿਆਂਦੇ ਨੇ।
ਕੀ ਆ?
ਨਹੀਂ ਬਾਈ,
ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਮੇਰੀ ਗੱਲ ਸੁਣ
ਮਾਂ ਨਾ ਮਾਂ ਨਾ ਮਿਲਣ ਵਰਤਨ ਦਾ ਹੁੰਦਾ ਹੈ। ਇਹ ਥੋੜੀ ਪੈਸੇ ਨਾਲ, ਪੈਸਾ ਨਾਲ ਜ਼ਿਆਦਾ ਰਿਸ਼ਤੇ ਹੁੰਦੇ ਨੇ।
ਬੇਬੇ, ਮੇਰੀ ਗੱਲ ਸੁਣ। ਉਹੀ ਤਾਂ ਕਿਹਾ ਆ ਗੱਲ ਗੱਲ ਮੇਰੀ।
ਹਾਂ ਹਾਂ, ਨਹੀਂ ਵੀ ਰਿਸ਼ਤੇ ਜ਼ਿਆਦਾ ਹੁੰਦੇ ਨੇ ਪੈਸਿਆਂ ਨਾਲ, ਮੈਂ- ਦਿਲ ਦੇ ਵਿਖਾ ਦੇ ਰਿਸ਼ਤੇ ਹੁੰਦੇ ਨੇ।
ਹਾਂ ਪੈਸੇ ਹੀ ਵਿੱਚ ਹੁੰਦੇ ਆ।
ਨਹੀਂ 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 ਨਹੀਂ, ਇਹ ਗੱਲ ਗਲਤ ਹੈ। ਫੇਰ ਤੇ ਝੂਠਾ ਵਿਖਾਵਾ ਹੈ, ਇਹ ਤਾਂ ਫਿਰ ਝੂਠਾ ਹੀ ਵਿਖਾਵਾ ਹੈ।
ਚਾਹੀਦਾ ਹੁੰਦਾ, ਚਾਹੀਦਾ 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 ਚਾਹੀਦਾ।
ਨਹੀਂ ਆ ਫੜ
ਹੁਣ ਬੇਬੇ ਦਾ ਚੱਕਰ ਲੱਗਾ
ਮੈਂ ਹੁਣ ਕੱਢੀ ਨਾ, ਮੈਂ ਤੈਨੂੰ ਹੁਣ ਆਖ ਦਿੱਤਾ ਈ।
ਧੱਕਾ ਥੋੜਾ ਗਗਨ ਸੌ ਦਾ ਲੈ ਲਾ ਫਿਰ।
ਨਹੀਂ ਨਹੀਂ, ਕਾਹਨੂੰ?
ਨਹੀਂ ਬਾਈ।
ਬੇਬੇ ਨੇ ਜਮੇ ਸਿਰੇ ਲਾਤਾ, ਕੰਮ ਹੀ ਬੰਦ ਕਰਤਾ। ਚੱਲ ਗਿਆ ਪਣ।
ਹੋਰ
ਜਾਣਾ ਹੀ ਪੈਣਾ।
ਚੰਗਾ ਮਾਤਾ, ਹੁਣ ਚੱਲੇ।
ਚੰਗਾ ਭਾਈ, ਜਿਉਂਦਾ ਵਸਦਾ ਰਹਿ, ਪਰਮਾਤਮਾ ਤੈਨੂੰ ਸੁੱਖ ਦੇ।
ਚੰਗਾ ਹੀ ਮਾਤਾ।
ਚੰਗਾ ਜੀ।
ਇੱਥੇ ਆਂਦੇ ਬਸ ਪਰਸੋਂ ਮੇਰੇ ਕੋਲੇ ਆ ਗਏ।
ਰਾਣੇ ਹਾਂ
ਮੈਂ ਤਿਆਰੀ ਤੁਰੀ ਕਰ ਲਈ, ਪੋਚੇ ਪੋਚੇ ਲਾ ਲਏ ਸਵੇਰੇ। ਮੈਂ ਕਿਹਾ ਵੀ ਇਹ ਗਾਉਣਗੇ, ਮੈਂ ਕੀ ਪਤਾ ਨਹੀਂ ਬਿਨਾਂ ਦੱਸੇ ਆਉਣਾ ਹੁੰਦਾ।
ਇਹ ਤਾਂ ਅਸੀਂ ਜਦੋਂ ਰਾਹ ਚ ਹੁੰਦੇ ਨਾ, ਕੰਮ ਤੁਰ ਲੱਗਦੇ ਆ, ਭਾਬੀ ਨੂੰ ਫੋਨ
ਤੇ
ਅਰੇ ਰਾਤ
ਆ ਜਾਂਦਾ, ਤਿਆਰ ਹੋ ਜਾ ਹੁੰਦੇ ਆ, ਬਾਅਦ ਚ ਨੇੜੇ ਆ ਹੁੰਦੇ ਆ, ਅਸੀਂ ਤਾਂ
ਉਹ ਸੁਰਖੀ ਬਿੰਦੀ ਲੱਗੀ ਲਗਾਈ ਉਹਦੀ ਐਵੇਂ ਰਹਿ
ਬਾਅਦ ਚ ਮੈਂ ਅਸੀਂ ਵੀ ਮੈਂ ਅਸੀਂ ਵੀ ਦੋ ਦਿਨਾਂ ਬਾਅਦ ਸੀਨ ਕਰਨੇ ਹੁੰਦੇ ਨੇ, ਉਦੋਂ ਵੀ ਇਹ ਪੁੱਛਣਾ ਹੁੰਦਾ ਕੀ ਹੋਇਆ, ਕੀ ਹੋ-
ਬਰਨਾਲੇ ਚੱਲੇ ਆ। ਮੇਰੀ ਗੱਲ ਸੁਣ, ਇਹ ਨਹੀਂ ਪਤਾ ਵੀ ਸਾਡੇ ਦੋਨਾਂ ਸਾਨੂੰ ਤੈਨੂੰ ਤਲਾਕ ਨੂੰ ਕੁੱਟਣਾ ਪਵੇ।
ਬਾੜਾ ਹੋ ਸਕਦਾ ਇਹ ਹੋ ਜਾਣਾ ਗਾਣ ਕੇ ਅੱਕੀਆਂ ਪਈਆਂ ਸਾਡੇ ਤੇ ਸੁਰਖੀ ਬਿੰਦੀ ਲੱਗੀ ਰਹਿ ਜਾਂਦੀ ਆ।
ਅੱਛਾ,
ਰਾਣੇ ਹੁਣ ਅਸੀਂ ਆ ਤੂੰ ਆਉਣਾ ਪੱਕਾ।
ਪਹਿਲਾਂ ਜੇ ਭਾਬੀ ਆਊਗੀ ਤਾਂ ਫਿਰ ਆਵਾਂਗੇ।
ਕੰਮ ਸੇ ਤਾਂ ਖਤਰੇ ਵਾਲਾ ਦਾ ਮਤਲਬ ਤੁਹਾਡਾ ਜਵਾਬ ਆ।
ਪਰ ਅਸੀਂ ਆ ਕੇ ਸ਼ਾਮ ਨੂੰ ਹੀ ਮੁੜ ਜਿਓ, ਪਰ ਫੇਰ ਅਸੀਂ ਆਵਾਂਗੇ, ਪਰ ਉਹਨਾਂ ਟਾਈਮ ਅਸੀਂ ਨਹੀਂ ਆਵਾਂਗੇ।
ਹਾਂ, ਹੁਣ ਤੂੰ ਗੱਲ ਹੁਣ ਸਹੀ ਆ। ਇੱਥੇ ਕੋਈ ਆਏ ਲੈ ਬਸ ਹੁਣ ਪੰਦਰਾਂ ਅਗਸਤ ਵਾਲਾ ਯਾਦ ਰੱਖਣਾ, ਛੁੱਟੀ ਨਹੀਂ ਆਉਣਾ, ਠੀਕ ਆ?
ਠੀਕ ਹੈ ਜੀ।
ਉਸ ਤੋਂ ਪਹਿਲਾਂ ਤੇਰੇ ਕੋਲ ਗੇੜਾ ਮਾਰ ਲੈਣਾ, ਫਿਕਰ ਨਾ ਕਰਨਾ, ਇਹ ਔਖੀ ਉੱਕਲ ਜੀ ਨਹੀਂ ਮਾਰਦੇ।
ਨਹੀਂ, ਮੈਂ ਕਹਿੰਦਾ ਵਿੱਚ ਨਾ ਕਰ।
ਚੱਲ ਠੀਕ ਆ, ਓਕੇ ਜੀ, ਠੀਕ ਆ ਮਹਾਰਾਜ, ਮਿਲਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਧੰਨਵਾਦ ਜੀ। ਘਰ ਵੱਡਾ ਟਾਇਰ ਹੋਣਾ ਅਗਲੀ ਵਾਰੀ ਕਦੇ ਮੁੜਦੀ ਨਹੀਂ ਅੱਜ
ਗੱਡੀ ਬਹੁਤ ਤੂਫਾਨੀ ਲੱਗਦੀ ਹੈ, ਹਨਾ?
ਹੈ ਜਮਾਂ ਲੱਗ ਉਹਦੇ ਉਹਦੇ ਵੀ ਟਾਇਰ ਪਾਉਣ ਲੱਗੇ ਬਲੈਰੋ ਦੇ ਨਾਲ।
ਅੱਛਾ।
ਹਾਂਜੀ ਦੋਸਤੋ, ਕਿਵੇਂ ਲੱਗਾ ਤੁਹਾਨੂੰ ਸਾਡਾ ਵਲੌਗ? ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਇਹ ਸੀ ਮੇਰਾ ਭਰਾ ਅਵਤਾਰ ਬੁੱਟਰ। ਤੁਸੀਂ ਕਮੈਂਟਾਂ ਵਿੱਚ ਕਈ ਵਾਰ ਅਸੀਂ ਲਾਈਵ ਵੀ ਹੋਏ, ਤੁਸੀਂ ਪੁੱਛਿਆ ਸੀ ਇੱਕ ਦੋ ਵਾਰੀ ਵੀ ਤੁਹਾਡਾ ਰੀਅਲ ਬ੍ਰਦਰ ਆ ਇਹ। ਇਹ ਮੇਰਾ ਰੀਅਲ ਬ੍ਰਦਰ ਨਹੀਂ ਗਾ ਜੀ। ਅਸੀਂ ਇੱਕ ਮਾਂ ਦੇ ਕੁੱਖੋਂ ਜਨਮ ਲਈ ਨਹੀਂ ਲਿਆ, ਪਰ ਇਹ ਮੇਰਾ ਰੀਅਲ ਬ੍ਰਦਰ ਨਾਲੋਂ ਵੀ ਜ਼ਿਆਦਾ ਕਰਦਾ ਏ। ਤੇ ਤੁਸੀਂ ਦੁਆਵਾਂ ਕਰਿਓ ਵੀ ਸਾਡਾ ਭੈਣ ਭਰਾ ਦਾ ਪਿਆਰ ਐਂ ਬਣਿਆ ਰਵੇ ਜੀ। ਧੰਨਵਾਦ।